ਸਾਡੀਆਂ ਜਨਾਨੀਆਂ ਘਰੋਂ ਆ ਕੇ ਕੱਢੀਆਂ ਜੇ, ਸਾਡੀਆਂ ਕੁਆਰੀਆਂ ਕੁੜੀਆਂ ਆ ਕੇ ਫੜ ਲਈਆਂ ਸੀ, ਸਾਡੀਆਂ ਧੀਆਂ ਨੂੰ ਗਾਲਾਂ ਗੰਦੀਆਂ ਗੰਦੀਆਂ ਕੱਢੀਆਂ ਜੇ ਇਹਨਾਂ ਨੇ ਇਕੱਠੇ ਹੋ ਕੇ।
ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਸਾਂਝੀ ਕਰਨ ਜਾ ਰਹੇ ਹਾਂ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਦੇ ਗਿਲਵਾਲੀ ਗੇਟ ਦੇ ਅੰਦਰ ਦੋ ਗੁੱਟਾਂ ਦੇ ਵਿਚਕਾਰ ਝਗੜੇ ਦੌਰਾਨ ਰੱਜ ਕੇ ਇੱਟਾਂ, ਰੋੜੇ, ਬੋਤਲਾਂ ਚੱਲੀਆਂ ਨੇ। ਤੇ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਦਿਨ ਬ ਦਿਨ ਖਰਾਬ ਹੁੰਦੀ ਨਜ਼ਰ ਆ ਰਹੀ ਹੈ। ਆਏ ਦਿਨ ਹੀ ਕੋਈ ਨਾ ਕੋਈ ਵੱਡੀ ਵਾਰਦਾਤ ਹੋ ਜਾਂਦੀ ਹੈ। ਤੇ ਦੱਸ ਦਈਏ ਕਿ ਬੀਤੀ ਰਾਤ ਵੀ ਕੁਝ ਨੌਜਵਾਨਾਂ ਦੇ ਵੱਲੋਂ, ਬਦਮਾਸ਼ਾਂ ਦੇ ਵੱਲੋਂ ਘਰ ਦੇ ਅੰਦਰ ਵੜ ਕੇ ਇੱਕ ਨੌਜਵਾਨ ਨੂੰ ਗੋਲੀ ਮਾਰ ਦਿੱਤੀ ਗਈ ਸੀ। ਤਾਂ ਹੁਣ ਤਸਵੀਰਾਂ ਜੋ ਨੇ ਮੌਕੇ ਤੇ ਉਹ ਵੀ ਤੁਹਾਨੂੰ ਸਾਂਝੀ ਕਰਨ। ਤਸਵੀਰਾਂ ਵੇਖ ਸਕਦੇ ਹੋ ਕਿ ਗਲੀ ਦੇ ਕੀ ਹਾਲਾਤ ਬਣੇ ਹੋਏ ਨੇ, ਪੂਰੀ ਗਲੀ ਇੱਟਾਂ ਰੋੜਿਆਂ ਦੇ ਨਾਲ ਭਰੀ ਹੋਈ ਹੈ। ਉੱਥੇ ਦੱਸ ਦਈਏ ਕਿ ਗਲੀ ਦੇ ਵਿੱਚ ਜੋ ਵਹੀਕਲ ਖੜੇ ਸੀ, ਜੋ ਮੋਟਰਸਾਈਕਲ ਖੜੇ ਸੀ, ਉਹਨਾਂ ਦੀ ਵੀ ਤੋੜ ਭੰਨ ਕੀਤੀ ਗਈ ਹੈ। ਉੱਥੇ ਪਰਿਵਾਰ ਦੇ ਵੱਲੋਂ ਦੱਸਿਆ ਗਿਆ ਕਿ ਪੁਰਾਣੀ ਰੰਜਿਸ਼ ਨੂੰ ਲੈ ਕੇ ਝਗੜਾ ਹੋਇਆ, ਘਰ ਦੇ ਅੰਦਰ ਵੜ ਕੇ ਭੰਨਤੋੜ ਕੀਤੀ ਗਈ ਹੈ, ਸਾਡੇ ਨਾਲ ਕੁੱਟਮਾਰ ਕੀਤੀ ਗਈ ਹੈ। ਤੇ ਦੱਸ ਦਈਏ ਇਸ ਝਗੜੇ ਦੇ ਵਿੱਚ ਦੋ ਲੋਕ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ। ਤਾਂ ਉੱਥੇ ਪੁਲਿਸ ਵੱਲੋਂ ਦੱਸਿਆ ਗਿਆ ਕਿ ਸਕੂਟਰ ਲਗਾਉਣ ਨੂੰ ਲੈ ਕੇ ਮਾਮੂਲੀ ਜਿਹੀ ਗੱਲ ਹੋਈ ਸੀ, ਜਿਸ ਤੋਂ ਬਾਅਦ ਇਹ ਝਗੜਾ ਹੋਇਆ, ਇਹ ਵਿਵਾਦ ਹੋਇਆ। ਤੇ ਪਰਿਵਾਰ ਦੇ ਵੱਲੋਂ ਪੁਲਿਸ ਦੀ ਕਾਰਗੁਜ਼ਾਰੀ ਦੇ ਉੱਤੇ ਵੀ ਸਵਾਲ ਚੁੱਕੇ ਜਾ ਰਹੇ ਨੇ। ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਪੁਲਿਸ ਸਾਡੇ ਨਾਲ ਧੱਕਾ ਕਰ ਰਹੀ ਹੈ, ਜਿਸ ਤੋਂ ਬਾਅਦ ਪਰਿਵਾਰ ਦੇ ਵੱਲੋਂ ਥਾਣੇ ਦੇ ਬਾਹਰ ਹੀ ਧਰਨਾ ਦੇ ਦਿੱਤਾ ਗਿਆ। ਧਰਨੇ ਤੇ ਬੈਠੇ ਬਜ਼ੁਰਗ ਦੇ ਨਾਲ ਜਦ ਇੱਕ ਪੁਲਿਸ ਮੁਲਾਜ਼ਮ ਉਸ ਨੂੰ ਘੜੀਸਦਾ ਹੋਇਆ ਥਾਣੇ ਦੇ ਅੰਦਰ ਲੈ ਜਾਂਦਾ ਹੈ, ਤਾਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਧੱਕੇ ਮਾਰਦਾ ਹੋਇਆ ਨਜ਼ਰ ਆ ਰਿਹਾ ਔਰ ਉੱਥੇ ਹੀ ਉਸ ਬਜ਼ੁਰਗ ਨੂੰ ਉਸ ਦੇ ਵੱਲੋਂ ਧੱਕਾ ਦਿੱਤਾ ਗਿਆ, ਥੱਲੇ ਸੁੱਟ ਦਿੱਤਾ ਗਿਆ ਥਾਣੇ ਦੇ ਬਾਹਰ। ਤਾਂ ਤਸਵੀਰਾਂ ਵੇਖ ਸਕਦੇ ਹੋ ਕਿ ਪੁਲਿਸ ਧਰਨੇ ਤੇ ਬੈਠੇ ਲੋਕਾਂ ਦੇ ਨਾਲ ਕਿਸ ਤਰੀਕੇ ਦੇ ਨਾਲ ਪੇਸ਼ ਆ ਰਹੀ ਹੈ। ਵੇਖ ਸਕਦੇ ਹੋ ਪੁਲਿਸ ਮੁਲਾਜ਼ਮ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਉਸ ਬਜ਼ੁਰਗ ਨੂੰ ਧੱਕਾ ਮਾਰਿਆ ਗਿਆ, ਧੱਕਾ ਮਾਰ ਕੇ ਥੱਲੇ ਸੁੱਟ ਦਿੱਤਾ ਗਿਆ। ਤਾਂ ਉੱਥੇ ਪਰਿਵਾਰ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਪੁਲਿਸ ਸਾਡੇ ਨਾਲ ਨਜਾਇਜ਼ ਕਰ ਰਹੀ ਹੈ। ਤਾਂ ਤਸਵੀਰਾਂ ਵੇਖ ਸਕਦੇ ਹੋ, ਜਿਸ ਤੋਂ ਬਾਅਦ ਪੂਰੇ ਇਲਾਕੇ ਦੇ ਲੋਕਾਂ ਦੇ ਵੱਲੋਂ ਸੜਕ ਦੇ ਉੱਤੇ ਧਰਨਾ ਦਿੱਤਾ ਗਿਆ, ਰੋਡ ਜਾਮ ਕਰ ਦਿੱਤਾ ਗਿਆ। ਤੇ ਇਸ ਮਾਮਲੇ ਨੂੰ ਲੈ ਕੇ ਪਰਿਵਾਰ ਦਾ ਕੀ ਕਹਿਣਾ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਮੇਰਾ ਨਾਮ ਹਨੀ ਜੀ। ਅੱਜ ਤੋਂ ਪੰਜ ਛੇ ਸਾਲ ਪਹਿਲੇ ਸਾਡੀ ਇਹਨਾਂ ਨਾਲ ਲੜਾਈ ਹੋਈ ਸੀ। ਮੇਰੀ ਸੱਸ ਤੇ ਮੇਰੀ ਅੰਮੀ ਸੱਸ ਉਧਰ ਦੀ ਲੰਘਦੇ ਪਏ ਸੀ, ਇਹਨਾਂ ਨੇ ਚੂੜੇ ਕਿਹਾ, ਉਹਨਾਂ ਦੇ ਸਿਰ 'ਚ ਜੁੱਤੀਆਂ ਮਾਰੀਆਂ। ਅੱਜ ਤੋਂ ਛੇ ਸਾਲ ਪਹਿਲੇ ਦੀ ਲੜਾਈ, ਇਹਨਾਂ ਨੇ ਲੜਾਈ ਕਿਸੇ ਦੂਸਰੇ ਧਰ ਦੀ ਹੋ ਰਹੀ ਆ। ਸਾਡੇ ਮੁੰਡੇ ਲੰਘਦੇ ਪਏ, ਇਹਨਾਂ ਨੇ ਸਾਡੇ ਮੁੰਡਿਆਂ ਨੂੰ ਫੜ ਕੇ ਕੁੱਟਿਆ। ਕੁੱਟ ਉਹਨਾਂ ਨੇ ਉਹ ਖਾਰ ਦੇ ਵਿੱਚ ਸਾਡੇ ਮੁੰਡਿਆਂ ਨੂੰ ਕੁੱਟ ਕੇ ਸਾਡੇ ਮੁੰਡੇ ਭੱਜ ਆਏ ਆ। ਇਹ ਪੰਜਾਹ ਬੰਦੇ ਸੀ, ਸਾਡੇ ਮੁੰਡੇ ਦੋ ਸੀ। ਇਹਨਾਂ ਨੇ ਘਰ ਆ ਕੇ ਹਮਲਾ ਕੀਤਾ ਜੇ, ਸਾਡੇ ਘਰ ਦੀਆਂ ਚੀਜ਼ਾਂ ਸਾਰੀ ਸਾਡੀ ਗਲੀ ਦੀਆਂ ਆ ਕੇ ਜਨਾਨੀਆਂ ਨੂੰ ਫੜ ਕੇ ਲੈ ਗਏ ਜੇ। ਸਾਡੇ ਮੁੰਡੇ ਗਲੀ ਦੇ ਮੁੰਡੇ ਨਜਾਇਜ਼ ਫੜ ਕੇ ਲੈ ਗਏ ਜੇ। ਪੁਲਿਸ ਨੂੰ ਝਗੜਾ ਜਿਹੜਾ ਬੁੱਚੜ ਹੈਗੇ ਜੇ,
ਕਿਹਨਾਂ ਵੱਲੋਂ ਝਗੜਾ ਕੀਤਾ ਗਿਆ ਜੀ?
ਭੈੜੇ ਬੁੱਚੜ ਦੇ ਪੋਤਰੇ,
ਭੈੜੇ ਬੁੱਚੜ ਦੇ ਪੋਤਰੇ ਜੇ। ਸਾਡਾ ਅੱਜ ਤੋਂ ਪੰਜ ਸਾਲ ਛੇ ਸਾਲ ਪਹਿਲੇ ਇਹਨਾਂ ਨਾਲ ਰਾਜੀਨਾਮਾ ਆ ਜੇ। ਗਗਨ ਜਿਹੜਾ ਮੁੰਡਾ ਜੇ, ਗਗਨ ਨੇ ਆਪਣੀ ਪੱਗ ਆਪੇ ਲਾ ਕੇ ਤੇ ਸਾਡੇ ਮੁੰਡਿਆਂ ਦਾ ਨਾਮ ਲਾਤਾ ਕਿ ਸਾਡੀ ਇਹਨਾਂ ਨੇ ਪੱਗ ਲਾਈ ਜੇ, ਤੇ ਸਾਡੇ ਮੁੰਡਿਆਂ ਨੇ ਇਹਨਾਂ ਨੇ ਧੱਕਾ ਕੀਤਾ ਜੇ। ਸਾਡੇ ਪੁਲਿਸ ਨੂੰ ਇਹਨਾਂ ਨੇ ਪੈਸਾ ਚੜਾਤਾ, ਪੁਲਿਸ ਸਾਡੀ ਕੋਈ ਸੁਣਵਾਈ ਨਹੀਂ ਜੇ ਕਰ ਰਹੀ।
ਇੱਟ ਰੋੜਾ ਕਿਹਨਾਂ ਵੱਲੋਂ ਚਲਾਇਆ ਗਿਆ?
ਇੱਟ ਰੋੜਾ ਉਹਨਾਂ ਨੇ ਬੁੱਚੜਾਂ ਨੇ ਚਲਾਇਆ ਜੇ, ਸਾਡੇ ਬੂਹੇ ਆ ਕੇ ਭੰਨੇ, ਸਾਡੀਆਂ ਜਨਾਨੀਆਂ ਘਰੋਂ ਆ ਕੇ ਕੱਢੀਆਂ ਜੇ, ਸਾਡੀਆਂ ਕੁਆਰੀਆਂ ਕੁੜੀਆਂ ਆ ਕੇ ਫੜ ਲਈਆਂ ਸੀ, ਆ ਕੇ ਕੋਰਟ ਨੇ ਮਾਰੇ ਜੇ ਇਹਨਾਂ ਨੇ ਸਾਨੂੰ।
ਘੋਟ ਨਾ ਮਾਰਿਆ,
ਚੂੜੇ ਆ ਕੇ ਇੱਥੇ ਸਾਡੇ ਮਹੱਲੇ 'ਚ ਆ ਕੇ ਸਾਨੂੰ ਗੰਦੇ ਚੂੜੇ, ਸਾਡੀਆਂ ਧੀਆਂ ਨੂੰ ਗਾਲਾਂ ਗੰਦੀਆਂ ਗੰਦੀਆਂ ਕੱਢੀਆਂ ਜੇ ਇਹਨਾਂ ਨੇ ਇਕੱਠੇ ਹੋ ਕੇ। ਸਾਡੀਆਂ ਜ- ਇਹਨਾਂ ਨੇ ਧੱਕਾ ਕੀਤਾ ਜੇ ਸਾਡੀ ਬਰਾਦਰੀ ਨਾਲ। ਸਾਨੂੰ ਇਨਸਾਫ ਚਾਹੀਦਾ।
ਗੋਲੀ ਕੋਈ ਨਹੀਂ ਜੇ ਚੱਲੀ।
ਨਹੀਂ ਨਹੀਂ, ਗੋਲੀ ਨਹੀਂ ਚੱਲੀ, ਇੱਟ ਰੋੜਾ ਚਲਾਇਆ ਉਹਨਾਂ ਨੇ।
ਜੋ ਕੁਛ ਕੀਤਾ ਇਹਨਾਂ ਨੇ ਸਾਡੇ ਨਾਲ ਧੱਕਾ ਕੀਤਾ। ਸਾਡੇ ਮੁੰਡਿਆਂ ਨੂੰ ਇਹਨਾਂ ਨੇ ਫੜਿਆ। ਜੇ ਸਾਡੇ ਮੁੰਡਿਆਂ ਨੇ ਵੀ ਤੇ ਅੱਗੋਂ ਇਹਨਾਂ ਨੂੰ ਫੜਨਾ ਹੀ ਸੀ। ਸਾਡੇ ਮੁੰਡੇ ਦੋ, ਇਹ ਪੰਜਾਹ ਬੰਦੇ। ਸਾਡੇ ਮੁੰਡਿਆਂ ਨੇ ਇਹਨਾਂ ਨੇ ਸਿਰ ਮੂੰਹ ਪਾੜਿਆ। ਸਾਡੇ ਮੁੰਡੇ ਘਰ ਆ ਗਿਆ, ਇਹ ਇੱਟਾਂ ਰੋੜੇ ਚਲਾ ਕੇ ਥਾਣੇ ਚਲ ਗਏ ਆ।
ਦੁਬਾਰਾ ਫੇਰ ਆਏ ਬੋਤਲਾਂ ਲੈ ਕੇ।
ਇਹਨਾਂ ਨੇ ਪੁਲਿਸ ਨੇ ਉਹਨਾਂ ਦੀ ਸੁਣਵਾਈ ਕੀਤੀ ਜੇ ਉਹਨਾਂ ਨੇ ਪੈਸੇ ਦੇ ਤੇ, ਸਾਡੀ ਕੋਈ ਸੁਣਵਾਈ ਨਹੀਂ ਜੇ ਕੀਤੀ। ਉਲਟ ਸਾਡੀਆਂ ਜਨ ਸਾਡੇ ਨਾਲ ਇਹ ਮੰਗ ਆ ਕਿ ਪੁਲਿਸ ਪ੍ਰਸ਼ਾਸਨ ਅੱਗੇ ਕਿ ਪੈਸੇ ਨਾ ਖਾਓ।
ਹੁਣ ਕੀ ਮੰਗ ਕੀ ਕਰਦੇ ਜੀ?
ਤੁਹਾਡੀਆਂ ਖਾਕੀਆਂ ਵਰਦੀਆਂ ਕੀ ਕਹਿੰਦੀਆਂ? ਸਾਡੀ ਬਰਾਦਰੀ ਦੇ ਕਰਕੇ ਇਹ ਨਿੱਕਰਾਂ ਤੋਂ ਅੱਜ ਪੈਂਟਾਂ ਤੇ ਆ ਗਏ ਆ ਤੇ ਸਾਡੀ ਬਰਾਦਰੀ ਨਾਲ ਧੱਕਾ ਕਰ ਰਹੀ ਆ ਪੁਲਿਸ। ਇਹ ਪੈਸੇ ਨਾਲ ਚੱਲਦੀ ਆ ਪੁਲਿਸ, ਗਰੀਬ ਨਾਲ ਕੋਈ ਇਨਸਾਫ ਨਹੀਂ, ਗਰੀਬ ਦਾ ਕੋਈ ਇਨਸਾਫ ਨਹੀਂ ਕਰਦੀ ਜੇ। ਇਹ ਪੈਸੇ ਦੇ ਨਾਲ ਪੁਲਿਸ ਚੱਲਦੀ ਜੇ। ਸਾਡੇ ਕੋਲ ਪੈਸਾ ਨਹੀਂ ਹੈਗਾ, ਸਾਡੀ ਪੁਲਿਸ ਇਨਸਾਫ ਨਹੀਂ ਕਰ ਰਹੀ। ਉਹਨਾਂ ਕੋਲ ਪੈਸਾ ਲੈ ਕੇ ਸਾਡੇ ਨਾਲ ਧੱਕਾ ਕੀਤਾ। ਦੋਨਾਂ ਤਰ੍ਹਾਂ ਦੀਆਂ ਲੜਾਈਆਂ ਤੇ ਇੱਕ ਧਾਰ ਨੂੰ ਇਹਨਾਂ ਨੇ ਫੜ ਲਿਆ ਜੇ ਤੇ ਦੂਜੇ ਧਾਰ ਦੇ ਬੰਦੇ ਉੱਥੇ ਇੱਟਾਂ ਰੋੜੇ ਪੁਲਿਸ ਦੇ ਸਾਹਮਣੇ ਚਲਾ ਰਿਹਾ। ਕੋਈ ਇਨਸਾਫ ਨਹੀਂ ਜੇ ਸਾਡਾ ਕੀਤਾ। ਸਾਡੀਆਂ ਜਨਾਨੀਆਂ ਘਰੋਂ ਕੱਢ ਕੇ ਇਹਨਾਂ ਨੇ ਲੈ ਕੇ ਗਏ ਆ। ਲੰਮੇ ਪਈਆਂ ਜਨਾਨੀਆਂ, ਸਾਡੀਆਂ ਨੂੰਹਾਂ ਧੀਆਂ ਨੂੰ ਲੈ ਕੇ ਗਏ ਆ। ਸਾਡੀਆਂ ਕੁਆਰੀਆਂ ਕੁੜੀਆਂ ਨੂੰ ਫੜਦੀ ਸੀ ਪੁਲਿਸ। ਇਹ ਪੁਲਿਸ ਪ੍ਰਸ਼ਾਸਨ ਅੱਗੇ ਇਹ ਆ ਕਿ ਤੁਸੀਂ ਇਨਸਾਫ ਦੀ ਲੜਾਈ ਕਰੋ, ਇਨਸਾਫ ਹੋਣਾ ਚਾਹੀਦਾ ਵਾ।
ਕਿਹੜੀ ਜਗ੍ਹਾ ਰਹਿੰਦੇ ਜੀ?
ਦਾ ਬੇਟਾ ਮੇਰਾ ਬਬਲੀ ਮੇਰਾ ਨਾਮ ਹੈ।
ਕਿਹੜੀ ਜਗ੍ਹਾ ਰਹਿੰਦੇ ਜੀ?
ਆ ਸਾਹਮਣਾ ਘਰ ਸਾਡਾ ਬੇਟਾ। ਅਸੀਂ ਅਸੀਂ ਤਾਂ ਸੁੱਤੇ, ਸਾਨੂੰ ਤਾਂ ਪਤਾ ਹੀ ਨਹੀਂ ਬੇਟਾ।
ਕੀ ਹੋਇਆ ਜੀ ਇੱਥੇ ਜੀ?
ਸੋਲਾਂ ਸਾਲ ਦਾ ਮੇਰਾ ਮੁੰਡਾ ਪੋਤਰਾ ਮੇਰਾ, ਉਹਨੂੰ ਲੈ ਗਏ ਨਜਾਇਜ਼ ਹੀ।
ਕਿਉਂ, ਕਾਰਨ?
ਕੱਪੜੇ ਲੀੜੇ ਪਾੜ ਕੇ, ਤੂੰ ਕੋਠੇ ਚੜਿਆ ਜੀ, ਕਿਉਂ ਚੜਿਆ?
ਅੱਛਾ, ਤੇ ਤੇ ਇੱਟ ਰੋੜਾ ਕਿਹਨਾਂ ਵੱਲੋਂ ਚਲਾਇਆ ਗਿਆ?
ਉਹਨਾਂ ਨੇ ਚਲਾਇਆ ਕਾਕਾ, ਉਹਨਾਂ ਦੇ ਵੀਹ ਪੰਜੀ ਬੰਦੇ, ਪੰਜਾਹ ਬਾਹਰ ਖਲੋਤੇ, ਹਾਕੀਆਂ ਲੈ ਕੇ, ਸੋਟੀਆਂ ਲੈ ਕੇ ਖੜੇ ਸਾਰੇ।
ਤੇ ਹੁਣ ਕੀ ਮੰਗ ਕੀ ਕਰਦੇ ਜੀ?
ਮੰਗ ਕੀ ਕਰਨਾ, ਸਾਡਾ ਇਨਸਾਫ ਹੋਣਾ ਚਾਹੀਦਾ।
ਤੇ ਬੱਚੇ ਤੁਹਾਡੇ ਨੂੰ ਕਿਉਂ ਲੈ ਕੇ ਗਏ?
ਨਜਾਇਜ਼ ਹੀ ਬੇਟਾ, ਨਜਾਇਜ਼ ਹੀ, ਨਜਾਇਜ਼ ਹੀ ਲੈ ਗਏ। ਅਸੀਂ ਤਾਂ ਸੁੱਤੇ ਆ। ਸਾਰਿਆਂ ਦੇ ਬੂਹੇ ਖੋਲ ਖੋਲ ਕੇ ਉਹਨਾਂ ਨੇ ਤਲਾਸ਼ੀਆਂ ਲਈਆਂ।
ਦੱਸ ਕੇ
ਮੇਰਾ ਨਾਮ ਬਬਲੀ।
ਔਰ ਕੀ ਕਿੱਥੇ ਰਹਿਣ ਵਾਲੇ ਜੀ?
ਮੈਂ ਵੀ ਇੱਥੋਂ ਦੀ ਹੀ ਰਹਿਣ ਵਾਲੀ ਹਾਂ, ਇੱਥੋਂ ਗਲੀ 'ਚ ਹੀ।
ਇੱਥੇ ਹੀ ਹੈ ਗਲੀ 'ਚ ਹੀ ਬੇਟਾ।
ਕੀ ਹੋਇਆ ਕੀ?
ਪਤਾ ਨਹੀਂ ਭਈਆ ਸਾਨੂੰ। ਅਸੀਂ ਮੈਂ ਕੰਮ ਤੇ ਜਾਂਦੀ, ਮੈਂ ਰੋਜ਼, ਅੱਜ ਮੈਂ ਗਈ ਨਹੀਂ, ਮੈਂ ਛੁੱਟੀ ਕੀਤੀ ਸੀ ਤੇ ਮੈਂ ਸੁੱਤੀ ਸੀ। ਸਾਨੂੰ ਪਤਾ ਲੱਗਾ ਬਾਹਰ ਲੜਾਈ ਹੋਈ ਆ। ਹੁਣੇ ਹੀ ਮੈਂ ਨਿਕਲ ਕੇ ਅਸੀਂ ਥਾਣੇ ਵੱਲ ਨੂੰ ਗਏ ਆ ਤੇ ਮਗਰੋਂ ਮੁੰਡਾ ਕੋਠੇ ਚੜ ਗਿਆ, ਸਾਰੀ ਥੱਲੇ ਪੁਲਿਸ ਆਈ ਸੀ ਤੇ ਉਹਨੂੰ ਵੀ ਧੂ ਧੂ ਕੇ ਲੈ ਗਏ, ਕਹਿੰਦੇ ਤੂੰ ਗੋਲੀ ਚਲਾਈ ਹੈ। ਉਹਨੂੰ ਧੂ ਕੇ ਖੜਿਆ ਵਾ।
ਤੇ ਹੁਣ ਕੀ ਮੰਗ ਕੀ ਕਰਦੇ?
ਮੰਗ ਬਦ- ਜਿਹੜੇ ਨਜਾਇਜ਼ ਹੈਗੇ ਨੇ ਤੇ ਉਹਨਾਂ ਨੂੰ ਤਾਂ ਇਨਸਾਫ ਹੀ ਚਾਹੀਦਾ। ਹੁਣ ਇਨਸਾਫ ਹੀ ਮੰਗਦੇ ਸੀ ਵੀ ਲੜਾਈ ਨਹੀਂ, ਜਦੋਂ ਕੋਈ ਬੱਚਾ ਕੋਈ ਲੜਿਆ ਨਹੀਂ, ਕੋਈ ਝਗੜਿਆ ਨਹੀਂ, ਕੋਈ ਫਾਲਤੂ ਗੱਲ ਨਹੀਂ ਕੀਤੀ, ਘਰ ਆਣ ਕੇ ਨੁਕਸਾਨ ਕਰਕੇ ਗਏ ਨੇ, ਲੋਕਾਂ ਦੀਆਂ ਗੱਡੀਆਂ ਤੋੜ ਗਏ, ਇਹਨਾਂ ਨੂੰ ਕੁਛ ਕਰ ਗਏ, ਜਨਾਨੀਆਂ ਨੂੰ ਧੂ ਧੂ ਖੜਦੇ ਆ।
ਅੱਜ ਕੋਈ ਡੇਢ ਦੋ ਘੰਟੇ ਪਹਿਲਾਂ ਪਤਾ ਲੱਗਾ ਸੀਗਾ ਕਿ ਗਿਲਵਾਲੀ ਗੇਟ ਦੇ ਅੰਦਰ ਵਾਲੀ ਸਾਈਡ ਦੇ ਉੱਤੇ ਦੋ ਪਾਰਟੀਆਂ ਦਾ ਆਪਸ 'ਚ ਝਗੜਾ ਹੋਇਆ, ਜਿਹਦੇ ਵਿੱਚ ਇੱਟਾਂ, ਬੋਤਲਾਂ ਵਗੈਰਾ ਚੱਲੀਆਂ। ਜੋ ਐਸ ਐਚ ਓ ਸਾਹਿਬ ਤੇ ਮੈਂ ਮੌਕੇ 'ਤੇ ਪਹੁੰਚੇ ਤੇ ਪਹੁੰਚ ਕੇ ਅਸੀਂ ਮਾਮਲਾ ਨੂੰ ਸ਼ਾਂਤ ਕੀਤਾ, ਲੋਕਾਂ ਨੂੰ ਮਤਲਬ ਸੈਟਲ ਡਾਊਨ ਕੀਤਾ। ਸੋ ਇਸ ਸੰਬੰਧ ਵਿੱਚ ਦੋ ਬੰਦੇ ਨੂੰ ਸੱਟਾਂ ਲੱਗੀਆਂ, ਇਹਨਾਂ ਦਾ ਮੈਡੀਕਲ ਕਰਾਉਣ ਵਾਸਤੇ ਭੇਜ ਦਿੱਤਾ ਹੈ ਡਾਕਟਰ ਸਾਹਿਬ ਕੋਲ, ਤੇ ਜੈਸੀ ਸੂਰਤ ਹੋਏਗੀ ਫਿਰ ਵੈਸੀ ਕਾਰਵਾਈ ਕਰਕੇ, ਅ, ਕਾਨੂੰਨੀ ਕਾਰਵਾਈ ਕਰਕੇ ਫਿਰ ਜਿਹੜੇ ਬੰਦੇ ਦੋਸ਼ੀ ਹੋਣਗੇ ਉਹਨਾਂ ਨੂੰ ਅਰੈਸਟ ਕੀਤਾ ਜਾਏਗਾ।
ਸਰ, ਕਾਰਨ ਕੀ ਕੁਝ ਪਤਾ ਲੱਗਿਆ ਕਿ ਕਿਉਂ?
ਨਹੀਂ, ਕਾਰਨ ਕੁਛ ਨਹੀਂ, ਛੋਟੀ ਜਿਹੀ ਗੱਲ ਤੋਂ ਝਗੜਾ ਹੋਇਆ। ਕੋਈ ਸਕੂਟਰ, ਬੱਚਾ ਕੋਈ ਸਤਾਰਾਂ ਸਾਲਾਂ ਸੀ, ਸਕੂਟਰ ਲਗਾਉਂਦਾ ਸੀਗਾ, ਉਹਦੇ ਨਾਲ ਸਕੂਟਰ ਲੱਗ ਗਿਆ ਤੇ ਫਿਰ ਉਸ ਗੱਲ ਤੋਂ ਝਗੜਾ ਹੋ ਗਿਆ ਤੇ ਫਿਰ ਉਹ
ਸਰ, ਪਰਿਵਾਰ ਵਾਲੇ ਕਹਿ ਰਹੇ ਕਿ ਪੁਰਾਣੀ ਕੋਈ ਪੰਜ ਛੇ ਸਾਲਾਂ ਤੋਂ ਰੰਜਿਸ਼ ਸੀ ਇਹਨਾਂ ਦੇ ਨਾਲ।
ਨਹੀਂ, ਸਾਡੇ ਸਾਹਮਣੇ ਕੋਈ ਨਹੀਂ ਆਈ ਹਾਲੇ। ਜਦੋਂ ਅਸੀਂ ਇਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ ਜਾਂ ਪਰਿਵਾਰ ਵਾਲੇ ਬੰਦੇ ਆਉਣਗੇ ਸਾਡੇ ਕੋਲ, ਫਿਰ ਗੱਲ ਪਤਾ ਲੱਗ ਜਾਏਗੀ।
ਸਰ, ਕੋਈ ਗੋਲੀ ਗੋਲੀ ਵੀ ਚੱਲੀ ਹੈ?
ਫਿਲਹਾਲ ਉਹਨਾਂ ਨੇ ਬਿਆਨ ਦਰਜ ਨਹੀਂ ਕਰਾਏ ਆ, ਕਿਉਂਕਿ ਮੈਡੀਕਲ ਕਰਾਉਣ ਵਾਸਤੇ ਭੇਜ ਦਿੱਤਾ ਉਹਨਾਂ ਨੂੰ। ਜਦੋਂ ਉਹ ਬਿਆਨ ਦਰਜ ਕਰਾਉਂਦੇ ਆ, ਉਹਦੇ ਵਿੱਚ ਗੱਲ ਕਲੀਅਰ ਹੋ ਜਾਏਗੀ।